ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਹੜੇ ਅੱਜ ਵਾਲੇ ਵਲੌਗ ਦੀ ਸਟਾਰਟਿੰਗ ਆਪਾਂ ਕਰਨ ਲੱਗੇ ਹਾਂ, ਟਾਈਮ ਹੈਗਾ ਸਵੇਰ ਦਾ। ਅੱਜ ਦਿਨ ਹੈਗਾ ਸੋਮਵਾਰ ਦਾ ਤੇ ਅੱਜ ਹੈਗਾ ਮੱਸਿਆ ਦਾ ਦਿਹਾੜਾ। ਤੇ ਅੱਜ ਕੀ ਕੀ ਕੰਮ ਕਰਨੇ ਨੇ? ਅੱਜ ਪਹਿਲਾਂ ਤਾਂ ਅਸੀਂ ਜਾਣਾ ਮੱਸਿਆ ਤੇ, ਹਨਾ, ਉਸ ਤੋਂ ਬਾਅਦ ਅਸੀਂ ਜਾਣਾ ਡਾਕਟਰ ਦੇ। ਤੇ ਡਾਕਟਰ ਦੇ ਵੀ ਮੈਂ ਤੁਹਾਨੂੰ ਦੱਸਦਾ ਵੀ ਕਿਉਂ ਜਾਣਾ, ਹਨਾ। ਮੇਰੇ ਨਾ ਮਤਲਬ ਹੋ ਗਏ ਸਾਲ ਡੇਢ ਸਾਲ ਹੋ ਗਿਆ, ਹਨਾ, ਮੈਂ ਪੌੜੀਆਂ 'ਚੋਂ ਡਿੱਗ ਗਈ ਸੀਗੀ। ਪੌੜੀਆਂ 'ਚੋਂ ਡਿੱਗ ਗਈ, ਮਤਲਬ ਉਦੋਂ ਦਾ ਹੀ, ਜਦ ਤੱਕ ਮੈਂ ਕੋਈ ਮੈਡੀਸਨ ਵਗੈਰਾ ਨਹੀਂ ਲਈ, ਮੈਂ ਕਿਸੇ ਡਾਕਟਰ ਦੇ ਨਹੀਂ ਗਈ, ਮੈਂ ਘਰੀ ਬਰੇਤੀ ਬਰੂਤੀ ਗਰਮ ਕਰਕੇ ਲਗਾ ਲਈ, ਮੈਂ ਕਿਹਾ ਮੈਂ ਠੀਕ ਹੋ ਜਾਊਂਗੀ। ਤੇ ਪਰ ਮੇਰੇ ਪ੍ਰੋਬਲਮ ਹੈ ਜੀ, ਕਦੇ ਤਾਂ ਇੱਥੇ ਦਰਦ ਹੋਣ ਲੱਗ ਜਾਂਦਾ, ਕਦੇ ਮਤਲਬ ਆਹ ਚੀਜ਼ 'ਚ ਪਿੱਛੇ, ਹਨਾ, ਬੈਕ 'ਚ ਸਾਰੇ ਦਰਦ ਰਹਿੰਦਾ। ਤੇ ਮੈਨੂੰ ਹੁਣ ਰਹਿਣ ਲੱਗ ਗਿਆ ਹਲਕਾ ਹਲਕਾ ਫੀਵਰ। ਤੇ ਜਿਹੜਾ ਹਲਕਾ ਹਲਕਾ ਫੀਵਰ ਰਹਿੰਦਾ, ਡਾਕਟਰ ਕਹਿੰਦੇ ਵੀ ਕੋਈ ਰੀਜ਼ਨ ਆ ਵੀ ਮਤਲਬ ਉਹਨਾਂ ਦਾ ਕਹਿਣਾ ਵੀ ਤੁਹਾਡੇ ਮਤਲਬ ਵੀ ਜਿਹੜੀ ਰੀੜ ਦੀ ਹੱਡੀ ਦੇ ਮਣਕੇ 'ਚ ਕੋਈ ਦਿੱਕਤ ਆ, ਤਾਂ ਕਰਕੇ ਮਤਲਬ ਆਪਾਂ ਨੂੰ ਉਹ ਡਾਕਟਰ ਕੋਲੇ ਜਾਣਾ ਪਊਗਾ, ਉਹਨੂੰ ਦਿਖਾਉਣਾ ਪਊਗਾ। ਕਿਉਂਕਿ ਜਦੋਂ ਆਪਾਂ ਕੰਮ ਦਾ ਪ੍ਰੈਸ਼ਰ ਪਾਈ ਜਾਂਦੇ ਹਾਂ ਆਪਦੇ ਤੇ, ਤੇ ਉਹ ਪ੍ਰੋਬਲਮ ਜਿਹੜੀ ਹੈਗੀ ਆ ਉਹ ਉਵੇਂ ਦੀ ਉਵੇਂ ਹੀ ਆ, ਹਨਾ। ਤੇ ਪਹਿਲਾਂ ਮੈਂ ਉਦੋਂ ਮੈਨੂੰ ਇਹ ਹੋ ਗਿਆ ਜਦ ਮੈਂ ਡਿੱਗ ਗਈ ਸੀਗੀ, ਮੈਂ ਕਿਹਾ ਮੈਂ ਘਰੇ ਬਰੇਤੀ ਬਰੂਤੀ ਲਗਾ ਲੂੰਗੀ, ਵੀ ਮੈਂ ਡਾਕਟਰ ਦੇ ਕੀ ਜਾਊਂ, ਕੀ ਦਿਖਾਊਂ ਜੀ। ਮੇਰੀ ਆਹ ਚੀਜ਼ ਨੀਚੇ ਵੱਜੀ ਸੀਗੀ ਬੈਕ, ਮਤਲਬ ਐ ਐ ਪੌੜੀਆਂ 'ਚ ਡਿੱਗਦੀ ਡਿੱਗਦੀ ਆਈ ਤੇ ਬਸ ਮੈਨੂੰ ਤਾਂ ਉੱਦਾਂ ਹੀ ਲੱਗਿਆ, ਮੈਂ ਕਿਹਾ ਵੀ ਮੈਂ ਡਾਕਟਰ ਦੇ ਕਿਵੇਂ ਕੀ, ਪਰ ਉਹ ਕਹਿੰਦੇ ਵੀ ਕੋਈ ਪ੍ਰੋਬਲਮ ਆਈ ਲੱਗਦੀ ਆ, ਹਨਾ, ਤੁਹਾਡੇ ਵੀ ਮਤਲਬ ਰੀੜ ਦੀ ਹੱਡੀ ਦੇ ਵਿੱਚ, ਡਿਸਕ ਦੇ ਵਿੱਚ, ਤੇ ਦਿਖਾਉਣਾ ਪਊਗਾ। ਕੰਮਾਂ ਦਾ ਇੰਨਾ ਜ਼ਿਆਦਾ ਔਖਾ ਹੋਇਆ ਪਿਆ, ਇੰਨਾ ਔਖਾ ਹੋਇਆ ਪਿਆ, ਕਿਉਂਕਿ ਛੁੱਟੀਆਂ ਤੋਂ ਪਹਿਲਾਂ ਤਾਂ ਮੇਰਾ ਟਿਊਸ਼ਨ ਵੀ ਹੈਗਾ ਸੀ, ਤੇ ਜਦੋਂ ਛੁੱਟੀਆਂ ਬੱਚੇ ਦੇ ਜੂਨ ਜੁਲਾਈ ਦੀਆਂ ਖਤਮ ਹੋ ਗਈ ਆ, ਹਨਾ, ਤੇ ਮੈਂ ਜਿਹੜਾ ਆਪਣਾ ਟਿਊਸ਼ਨ ਸੀਗਾ ਬੰਦ ਕਰਤਾ ਸੀਗਾ। ਤੇ ਮੈਨੂੰ ਹੈਗਾ ਸੀ, ਮੈਂ ਕਿਹਾ ਬਹੁਤ ਦਿੱਕਤ ਆਉਂਦੀ ਆ ਕੰਮ ਦੀ, ਤੇ ਕੱਲੀ ਤੇ ਕਾਫੀ ਪ੍ਰੈਸ਼ਰ ਬਣ ਜਾਂਦਾ, ਵੀ ਹੋ ਸਕਦਾ ਮੇਰੀ ਸਿਹਤ ਤਾਂ ਹੀ ਇਸ ਤਰ੍ਹਾਂ ਹੋਣ ਲੱਗ ਗਈ। ਮੈਨੂੰ ਫਿਰ ਸੰਦੀਪ ਕਹਿੰਦੇ ਤੂੰ ਛੱਡ ਦੇ, ਕਹਿੰਦੇ ਟਿਊਸ਼ਨਾਂ ਛੱਡ ਦੇ, ਵੀ ਕੋਈ ਜ਼ਰੂਰੀ ਨਹੀਂ ਹੈਗਾ। ਤੇ ਮੈਂ ਬੰਦ ਕਰਤੀ ਸੀਗੀ। ਪਰ ਜੀ ਹੁਣ ਬੱਚੇ ਦੇ ਜਿਹੜੇ ਚਾਰ ਪੰਜ ਬੱਚੇ ਨੇ, ਹਨਾ, ਉਹ ਇੰਨਾ ਪ੍ਰੈਸ਼ਰਾਈਜ਼ ਕਰ ਰਹੇ ਨੇ ਤੇ ਉਹਨਾਂ ਦੇ ਪੇਰੈਂਟਸ ਦੇ ਡੇਲੀ ਫੋਨ ਆਉਂਦੇ ਨੇ। ਬੱਚੇ ਕਹਿੰਦੇ ਸਾਨੂੰ ਤਾਂ ਕੋਈ ਟਿਊਸ਼ਨ ਫਿੱਟ ਹੀ ਨਹੀਂ ਆਉਂਦਾ, ਵੀ ਮੈਮ ਤੁਸੀਂ ਟਿਊਸ਼ਨ ਸਟਾਰਟ ਕਰੋ, ਹਨਾ। ਤੇ ਕਿਉਂ ਦੇਖੋ ਹੁਣ ਮੈਂ ਪਹਿਲਾਂ ਤੋਂ ਪੜ੍ਹਾਉਂਦੀ ਕਰਕੇ ਮੇਰੇ ਤੋਂ ਬੱਚਿਆਂ ਦਾ ਜਿਹੜਾ ਦਿਲ ਵੀ ਨਹੀਂ ਤੋੜਿਆ ਜਾਂਦਾ, ਵੀ ਦੇਖੋ ਉਹ ਬੱਚੇ, ਹਨਾ, ਬਸ ਉਹਨਾਂ ਨੂੰ ਸਿਰਫ ਇਹ ਲੱਗਦਾ ਵੀ ਅਸੀਂ ਉੱਥੇ ਪੜ੍ਹ ਕੇ ਸੈਟੀਸਫਾਈ ਹੋਵਾਂਗੇ, ਸਾਡਾ ਰਿਜ਼ਲਟ ਤਾਂ ਹੀ ਵਧੀਆ ਆਊਗਾ। ਕਿਉਂ ਆਪਣੇ ਖੁਦ ਦੇ ਵੀ ਬੱਚੇ ਨੇ, ਹਨਾ, ਇਹ ਗੱਲ ਫੀਲ ਹੁੰਦੀ ਹੈ ਵੀ ਦੇਖੋ ਉਹਨਾਂ ਨੂੰ ਟਿਊਸ਼ਨਸ ਤਾਂ ਹੋਰ ਬਹੁਤ ਹੈਗੀਆਂ ਨੇ, ਤੇ ਪਰ ਉਹ ਬੱਚੇ ਜਿਹੜੇ ਚਾਰ ਪੰਜ ਬੱਚੇ ਨੇ ਉਹ ਕਹਿੰਦੇ ਅਸੀਂ ਉੱਥੇ ਹੀ ਜਾਣਾ ਬਸ, ਮਤਲਬ ਸਾਨੂੰ ਸੈਟਿਸਫੈਕਸ਼ਨ ਉੱਥੇ ਜਾ ਕੇ ਮਿਲਣੀ ਆ। ਤੇ ਤਾਂ ਕਰਕੇ ਮਜਬੂਰੀ 'ਚ ਜੀ ਹੁਣ ਮੈਨੂੰ ਟਿਊਸ਼ਨ ਵੀ ਸਟਾਰਟ ਕਰਨੀ ਪਊਗੀ। ਤੇ ਮੈਂ ਕਿਹਾ ਮੈਂ ਉਹਨਾਂ ਨੂੰ ਨਾ ਡੇਟ ਦੇਤੀ, ਮੈਂ ਕਿਹਾ ਹਜੇ ਦੋ ਚਾਰ ਕੁ ਦਿਨ ਤੁਸੀਂ ਰੁਕੋ, ਤੇ ਮੈਂ ਆਪਣਾ ਜਿਹੜਾ ਮੈਨੂੰ ਇਹ ਆ ਵੀ ਉਦੋਂ ਪਹਿਲਾਂ ਪਹਿਲਾਂ ਮੈਂ ਆਪਣੀ ਡਿਸਕ ਦਾ ਜਿਹੜਾ ਹੈਗਾ ਇਲਾਜ ਕਰਵਾ ਲਾਂ। ਤੇ ਅੱਜ ਤਾਂ ਕਰਕੇ ਚੱਲੀ ਸੀ ਜੀ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰੂ ਘਰ ਮੰਜੀ ਸਾਹਿਬ, ਮੂਲਵਾਲ ਸਾਹਿਬ।
ਗੁਰੂ ਗੋਬਿੰਦ।
ਸਭ ਤਨ ਅਰਪੀ ਅਰਪੀ ਸਭ ਦੇ ਸਾਥ, ਅਰਪੀ ਸਭ ਦੇ ਸਾਥ, ਅਰਪੀ ਸਭ ਦੇ ਸਾਥ।
ਲਓ ਜੀ, ਪਾਪਾ ਜੀ ਦੇ ਆਪਾਂ ਜਾ ਆਏ ਮੱਸਿਆ ਤੇ ਜਾ ਕੇ ਹੁਣ ਚੱਲੇ ਆ ਡਾਕਟਰ ਦੇ ਤੇ ਦੇਖਦੇ ਆ ਕੀ ਕਹਿੰਦੇ ਨੇ ਡਾਕਟਰ ਜੀ ਤੇ ਦਿਖਾ ਜਾ ਕੇ ਕਰਾਉਣੇ ਆ ਆਪਣਾ ਚੈੱਕਅਪ। ਲਓ ਜੀ, ਆਪਾਂ ਪਹੁੰਚ ਗਏ ਡਾਕਟਰ ਦੇ, ਡਾਕਟਰ ਪ੍ਰਦੀਪ, ਪ੍ਰਦੀਪ ਫਰਮਾ। ਲਓ ਜੀ, ਜਦੋਂ ਜਾ ਕੇ ਦੇਖਿਆ ਇੰਨੀ ਜ਼ਿਆਦਾ ਭੀੜ ਸੀ, ਇੰਨੀ ਜ਼ਿਆਦਾ ਭੀੜ ਸੀ, ਇੰਨੀ ਦੁਨੀਆ ਬੈਠੀ ਸੀ। ਕਿਉਂ ਕੁਛ ਤਾਂ ਲੇਟ ਹੋ ਗਏ ਜੀ, ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਰੁਕ ਗਏ, ਮੱਥਾ ਟੇਕਣ ਲੱਗ ਗਏ ਤੇ ਤਾਂ ਕਰਕੇ ਲੇਟ ਹੋ ਗਏ ਸੀ। ਬਹੁਤ ਦੁਨੀਆ ਬੈਠੀ ਸੀ, ਐਂ ਲੱਗਦਾ ਸੀਗਾ ਵੀ ਬਾਰੀ ਕਦ ਆਊਗੀ। ਇਹ ਕਿਉਂ ਹੁੰਦਾ, ਕਿਸੇ ਵੀ ਹਸਪੀਟਲ 'ਚ ਜਾਂਦੇ ਹਾਂ ਹੈ ਨਾ, ਉੱਥੇ ਇੰਨੇ ਦੁਨੀਆ ਬੈਠੀ ਹੁੰਦੀ ਐ, ਐਂ ਹੁੰਦਾ ਵੀ ਸਾਰੇ ਲੋਕ ਇੱਥੇ ਹੀ ਆ ਗਏ। ਅਤੇ ਅਸੀਂ ਲਵਾ ਪਰਚੀ ਲਗਾਤੀ ਸੀ ਜੀ, ਉਹ ਕਹਿੰਦੇ ਤੁਹਾਡਾ ਆ ਜਾਊਗਾ ਨੰਬਰ ਵੀ ਤੁਸੀਂ ਵੇਟ ਕਰ ਲਓ, ਵੀ ਉੱਦਾਂ ਤੁਹਾਨੂੰ ਕੋਈ ਗੱਲ ਨਹੀਂ। ਨਰਸ ਨੇ ਇੰਨਾ ਕੁ ਹੌਸਲਾ ਦਿੱਤਾ ਸੀ ਵੀ ਕੱਢ ਦਾਂਗੇ, ਪਹਿਲਾਂ ਕੱਢਣਾ ਤਾਂ ਕੀ ਹੁੰਦਾ ਜੀ, ਚਲੋ ਬੱਚੇ ਕਰਕੇ ਕਹਿ ਤਾ ਸੀ। ਜਸਨੀਤ ਤਾਂ ਟਿਕੀ ਹੋਈ ਨਹੀਂ ਹੈਗੀ ਉੱਥੇ, ਇੱਧਰ ਗੇੜਾ ਉੱਧਰ। ਸਾਨੂੰ ਇੰਨਾ ਡਰ ਸੀਗਾ ਵੀ ਇਹਨੂੰ ਇਨਫੈਕਸ਼ਨ ਨਾ ਹੋ ਜੇ, ਕਿਉਂਕਿ ਵੀ ਕਦੇ ਚੇਅਰ ਨੂੰ ਹੱਥ ਲਾਉਂਦੀ ਸੀ, ਕਿੱਧਰ ਲਾਉਂਦੀ ਸੀਗੀ। ਬੱਚੇ ਵੀ ਸੀ ਜੀ, ਆਹ ਮੁੰਡਾ ਇਹਨੂੰ ਬਹੁਤ ਪਿਆਰ ਕਰਦਾ ਸੀ। ਇਹ ਬਾਘੇ ਪੁਰਾਣੇ ਤੋਂ ਆਪਦੀ ਦਾਦੀ ਨਾਲ ਆਇਆ ਹੋਇਆ ਸੀ। ਦਾਦੀ ਤੇ ਕਹਿੰਦਾ ਮੈਂ ਪਾਪਾ ਨਾਲ ਆਇਆ ਹੋਇਆ, ਦਾਦੀ ਦਾ ਕੋਈ ਪ੍ਰੋਬਲਮ ਸੀਗੀ ਤੇ ਦਿਖਾਉਣਾ, ਐਡਮਿਟ ਸੀ ਇਹਦੇ ਦਾਦੀ ਜੀ। ਇਹ ਬਾਰ-ਬਾਰ ਜਸਨੀਤ ਕੋਲੇ ਆਉਂਦਾ ਸੀ ਇਹਨੂੰ ਬੁਲਾਉਣ। ਅਤੇ ਜਸਨੀਤ ਆ ਜਸਨੀਤ ਬੋਟਲ ਦਾ ਖਹਿੜਾ ਨਹੀਂ ਸੀ ਛੱਡਦੀ। ਸਾਨੂੰ ਐਂ ਸੀ ਵੀ ਜਰਮਸ ਵਗੈਰਾ ਇਹਦੇ ਨਾਲ ਇਹਦੇ ਅੰਦਰ, ਮਤਲਬ ਕਦੇ ਚੱਕ ਲੈਂਦੀ ਸੀ, ਕਦੇ ਧਰ ਲੈਂਦੀ ਸੀ ਵੀ ਕਿੱਥੇ ਪੰਗਾ ਲੈ ਲਿਆ ਹੈ ਨਾ ਬੋਟਲ ਲਿਆ ਕੇ। ਅਤੇ ਬਸ ਅਸੀਂ ਇਹਨੂੰ ਫੋਨ ਫੂਨ ਦੇ ਕੇ ਬਿਠਾਉਣ ਦੀ ਬਹੁਤ ਕੋਸ਼ਿਸ਼ ਕਰਦੇ ਸੀ ਜੀ। ਬੱਚੇ ਨਾਲ ਹੋਸਪਿਟਲ 'ਚ ਕਿੰਨਾ ਔਖਾ ਹੋ ਜਾਂਦਾ, ਹਾਏ ਹੋਸਪਿਟਲ 'ਚ ਇੰਨੇ ਜ਼ਿਆਦਾ ਫਰੈਕਚਰ ਵਾਲੇ ਮਰੀਜ਼ ਸੀਗੇ ਵੀ ਕੋਈ ਚੇਅਰ 'ਤੇ, ਕੋਈ ਕਿਸੇ ਤਰ੍ਹਾਂ 'ਤੇ। ਸਾਨੂੰ ਬਿਲਕੁਲ ਸ਼ਾਮ ਹੋ ਗਈ ਸੀ, ਪੰਜ ਵੱਜ ਗਏ ਸੀ ਜੀ। ਪੰਜ ਵਜੇ ਸਾਨੂੰ ਦਵਾਈ ਮਿਲੀ, ਮੇਰਾ ਚੈੱਕਅਪ ਸੀਗਾ।
ਤੇ ਪਹਿਲਾਂ ਮੇਰਾ ਮਤਲਬ ਡਿਸਕ ਦਾ ਚੈੱਕਅਪ ਸੀ, ਫਿਰ ਉੱਦਾਂ ਜਿਹੜਾ ਫੀਵਰ ਹੁੰਦਾ ਸੀ ਉਹ ਚੈੱਕਅਪ ਸੀਗਾ।
ਪੰਦਰਾਂ ਦੀ ਹੈ ਉਹ, ਪੰਦਰਾਂ ਦੀ। ਕਿੰਨੇ ਬਣ ਹੋ ਗਏ ਜੀ?
ਅਤੇ ਪੰਜ ਵਜੇ ਸਾਨੂੰ ਦਵਾਈ ਮਿਲੀ ਅਤੇ ਵੈਸੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਸੀ, ਸਾਰਾ ਠੀਕ ਸੀਗਾ, ਓਕੇ ਸੀਗਾ। ਅਤੇ ਮਸਾਂ ਅਸੀਂ ਤਾਂ ਨਿਕਲੇ ਖਹਿੜਾ ਛੁਡਾ ਕੇ ਹੋਸਪਿਟਲ 'ਚੋਂ। ਹਾਏ ਕਿੰਨਾ ਔਖਾ ਹੈ ਨਾ, ਬਹੁਤ ਜ਼ਿਆਦਾ ਔਖਾ ਜੀ।
ਬਾਕੀ ਉਹਨਾਂ 'ਚ ਉਹ ਛੋਟੇ ਪਏ ਨੇ ਕੁੱਤੇ ਜੇ, ਉਹ ਪਰੇ।
अरे वाले वो सारे सौ सौ वाले हैं।
ਹਾਂ, ਸੌ ਸੌ ਵਾਲੇ ਨੇ।
ਜਿਹੜੇ ਮੰਜੇ ਤੇ ਪਏ ਨੇ ਸੌ ਸੌ ਵਾਲੇ ਨੇ।
सौ वाले हाँ, वो साल लग रहा ना वो सौ सौ वाले।
ਚਲੋ ਉੱਥੇ ਕਰੋ ਗੱਡੀ।
ਚਲੋ ਤੋਰਾਂ ਆਪਣੀਆਂ ਉੱਤੇ ਕਹਾਂ ਤੋਤਾ ਨਾਲ ਲਿਆਈ ਮਾਤਾ।
ਤੋਤਾ ਵੀ ਲਿਆ, ਤੋਤਾ ਵੀ ਲਿਆ।
ਲੈਨੇ ਆ, ਲੈਨੇ ਆ ਪੁੱਤ, ਲੈਨੇ ਆ। ਲੈ ਮੈਨੂੰ ਫੜਾ ਦੇ ਤੋਤਾ, ਹਲੇ ਉਰੀ ਆ ਮੈਂ ਭੱਜਦਾ ਨਹੀਂ। ਆ ਦੇ ਓਏ, ਇੱਥੇ ਲਵਾਂਗੇ, ਆ ਜਾਓ। ਇਹ ਆ ਲੈ ਕੱਛੂ ਕੁੰਮਾ ਲੈ ਦਿੰਨੇ ਆ ਓਏ ਤੈਨੂੰ, ਕੱਛੂ ਕੁੰਮੇ ਤੇ ਬਣਾਈ ਆ।
ये वाला वो वाला है,
ਮਾਤਾ, ਕੱਛੂ ਕੁੰਮਾ ਦਿਖਾਈ।
ਉਹਲੇ ਸੌ ਸੌ ਵਾਲੇ
ਇਹ ਕਿੰਨੇ ਵਾਲੇ ਨੇ?
ये भी डेढ़ सौ वाले है।
ਇਹ ਵੀ ਡੇਢ ਸੌ ਵਾਲਾ ਆ।
एक और लड़के तोता और ये ढाई सौ का लगा दूंगी बस।
ਇਹ ਤੋਤਾ।
ਹਾਂ, ਜਸਮੀਤ ਨੇ ਲੈ ਲਿਆ ਤੋਤਾ। ਲੈ ਜਸਮੀਤ ਦਿਖਾ ਦੇ ਤੋਤਾ, ਦਿਖਾ।
ਮੰਮੀ।
ਹਾਂ।
ਮੰਮੀ।
ਹਾਂ, ਹੁਣ ਤੂੰ ਡਰਨੋਂ ਹਟ ਗਿਆ ਨਾ।
ਮੰਮੀ।